ਮੈਂ ਜਗENDER ਸਿੰਘ ਉਰਾਹਾ ਸੂਬਾ ਪ੍ਰਧਾਨ ਭਾਰਤੀ ਕਿਸਾਨ ਜੁਗਤਤਾ ਉਰਾਹਾ 19 ਸਤੰਬਰ 2025 ਨੂੰ ਭਾਰਤੀ ਕਿਸਾਨ ਜੁਗਤਤਾ ਉਰਾਹਾਾਂ ਦੀ ਸੂਬੇ ਦੀ ਮੀਟਿੰਗ ਹੋਈ 92 ਮੀਟਿੰਗ ਦੇ ਵਿੱਚ ਕੁਝ ਸ਼ਬਦ ਖਨੌਰੀ ਤੇ ਸੰਭੂ ਮੋਰਚੇ ਦੇ ਬਾਰੇ ਅਚਨਚੇਤ ਮੇਰੇ ਮੂੰਹੋਂ ਨਿਕਲੇ ਜਿਨ੍ਹਾਂ ਦਾ ਦੇ ਬਾਰੇ ਕਾਫੀ ਚਰਚਾ ਹੋਈ ਹੈ ਅਸਲ ਵਿੱਚ ਉਹ ਸ਼ਬਦ ਦਾ ਜੋ ਅਰਥ ਸਮਝ ਲਿਆ ਗਿਆ ਮੈਂ ਉਸ ਅਰਥ ਦੇ ਨਾਲ ਨਾ ਸਾਡੀ ਜਥੇਬੰਦੀ ਦਾ ਕੋਈ ਫੈਸਲਾ ਸੀ ਨਹੀਂ ਸਾਡਾ ਕੋਈ ਨਿਰਣਾ ਸੀ ਮੈਂ ਉਹ ਸਮਝਦਾ ਵੀ ਉਹ ਸ਼ਬਦ ਨੇ ਜਿਹੜੇ ਉਸੇ ਦਿਨ ਹੀ ਉਹ ਮੈਂ ਮਤਲਬ ਜਦੋਂ ਮੇਰੇ ਦੱਸਿਆ ਬਲਦੇਵ ਸਿੰਘ ਜੀ ਦਾ ਫੋਨ ਆਇਆ ਮੈਂ ਉਸੇ ਦਿਨ ਉਹਨਾਂ ਨੂੰ ਦੱਸ ਦਿੱਤਾ ਵੀ ਇਹ ਵਿਚਾਰਨ ਵਾਲਾ ਇਸ਼ੂ ਸੀਗਾ ਇਹ ਉਸੇ ਦਿਨ ਤੋਂ ਖਾਰਜ ਸਮਝੇ ਜਾਣ ਤੇ ਅਸੀਂ ਸਮਝਦੇ ਆ ਵੀ ਇਹਦੇ ਬਾਰੇ ਮੈਂ ਆਪਣੇ ਜਥੇ ਜਥੇਬੰਦੀ ਪਰੋਂ ਆ ਆਪਣੇ ਵੱਲੋਂ ਸਪਸ਼ਟੀਕਰਨ ਜਿਹੜਾ ਪ੍ਰੈਸ ਰਾਹੀਂ ਤੁਹਾਡੇ ਤੱਕ ਪਹੁੰਚਾਉਣਾ ਹੈ ਉਸ ਪੱਛਟੀ ਰੰਦੇ ਵਿੱਚ ਸਾਰੀ ਗੱਲ ਅਸੀਂ ਕੀ ਕਿਸ ਤਰ੍ਹਾਂ ਮੋਰਚੇ ਦੇ ਵਿੱਚ ਸਾਡਾ ਰੋਲ ਕੀ ਰਿਹਾ ਹੈ ਤੇ ਜਥੇਬੰਦੀਆਂ ਦੇ ਨਾਲ ਸਾਂਝ ਰੱਖਣ ਦੇ ਖਤਰਾ ਸੀ ਕੀ ਸੋਚਦੇ ਆ ਉਹ ਸਾਰਾ ਕੁਝ ਤੁਹਾਡਾ ਇਹ ਇਹ ਪੱਤਰ ਦੇ ਵਿੱਚ ਲਿਖਿਆ ਹੋਇਆ ਹੈ ਇਹ ਹੀ ਸਾਡਾ ਸਪਸ਼ਟੀਕਰਨ ਸਮਝ ਆ ਜਾਵੇ ਧੰਨਵਾਦ